ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਕੀ ਹਾਲ ਚਾਲ ਨੇ? Kabutar ਕਾਤਰ ਠੀਕ ਹੈ ਜੀ ਸਾਰੇ ਵੀਰਾਂ ਦੇ, ਤੇ ਘਰ ਪਰਿਵਾਰ ਸੈੱਟ ਹੈ ਜੀ? ਤੇ ਆਪਣੇ ਵੀ ਓਕੇ ਦੀ ਰਿਪੋਰਟ ਆ ਬਈ। ਅੱਜ 1-2 ਵੱਜ ਗਏ, ਕੱਲ੍ਹ ਦੇ ਪੰਗੇ 'ਚ ਫਸੇ ਹੋਏ ਆ ਯਾਰ, ਪੁੱਛੋ ਨਾ। ਤੇ ਹੁਣ ਆਣ ਕੇ ਵਲੌਗ ਸਟਾਰਟ ਕੀਤਾ। ਵੈਸੇ ਟੈਨਸ਼ਨ ਫਰੀ ਹੋ ਗਈ ਜੀ, ਹੁਣ ਕੋਈ ਚੱਕਰ ਨਹੀਂ। ਉਹ ਬੈਂਕ ਜੇ 'ਚ ਨਾ ਯਾਰ ਕੋਈ ਥੋੜ੍ਹਾ ਜਿਹਾ ਪੈਸੇ ਪੂਸਿਆਂ ਦੀ, ਕੀ ਕਹਿੰਦੇ ਹੁੰਦੇ ਆ, ਅੜ ਗਏ ਸੀ, ਪੇਮੈਂਟ ਅੜ ਗਈ ਸੀਗੀ, ਕਿਸੇ ਤੋਂ ਪਵਾਏ ਸੀਗੇ ਤੇ ਉਹ ਚੱਕਰਾਂ 'ਚ ਗਲਤ ਖਾਤੇ 'ਚ ਪਾ ਤੇ ਤਾਂ ਕਰਕੇ। ਤੇ ਬਾਕੀ ਉਹ ਹੁਣ ਹੋ ਗਿਆ ਸੋਲਵ, ਨਿਕਲੇ ਆਏ ਪੈਸੇ ਤਾਂ, ਠੀਕ ਹੈ ਜੀ। ਤੇ ਮਤਲਬ ਕਿਸੇ ਨੂੰ ਦਿੱਤੇ ਵੇ ਸੀ ਉਧਾਰੇ ਉਧੂਰੇ ਤੇ ਉਹਨੇ ਦਿੱਤੇ ਸੀ ਵਾਪਸ ਤੇ ਨਿਕਲ ਆਏ ਪਰ, ਠੀਕ ਹੈ ਜੀ। ਟੈਨਸ਼ਨ ਨੂੰ ਸਿਆਪੇ ਨੂੰ ਜਾਨ ਪੈ ਗਈ ਸੀ ਬਈ, ਪੁੱਛੋ ਨਾ। ਚਲੋ ਕੋਈ ਨਾ, ਕੱਲ੍ਹ ਦੀ ਹੁਣ ਖੋਲ੍ਹੀਏ ਕਬੂਤਰਾਂ ਵਾਲੇ ਖੁੱਡੇ ਦਾ ਗੇਟ ਜੀ। ਤੇ ਬਸ ਕੱਲ੍ਹ ਦੇ ਮਾੜੇ ਮੋਟੇ ਕਬੂਤਰਾਂ ਕੋਲੇ ਆਏ ਆ ਤੇ ਬੱਚੇ ਜਿਹੇ ਨੂੰ ਬਾਹਰ ਕੱਢ ਦਿੰਨੇ ਆ। ਤੇ ਇੱਧਰੋਂ ਯਾਰ ਆਪਣੇ ਵੱਡਾ Kabutar ਜਿਹੜਾ ਮੇਨ, ਉਹਨੂੰ ਅੱਖਾਂ ਵਾਲੀ ਬਿਮਾਰੀ ਪੈ ਗਈ ਸੀਗੀ। ਰਾਤ ਵੀ ਦਵਾਈ ਪਾਈ ਸੀ ਤੇ ਹੁਣ ਤੜਕੇ ਨਹੀਂ ਪਾਈ। ਹੁਣ ਧੁੱਪੇ ਬਿਠਾਉਣੇ ਆ ਜੀ ਮਾੜੀ ਜਿਹੀ ਦਵਾਈ ਪਾ ਕੇ ਅੱਖਾਂ ਵਾਲੀ ਹਰੀ ਜਿਹੀ ਟੂਪ। ਬਾਕੀ ਤਾਂ ਅੱਗੇ ਨਾਲੋਂ ਸੈੱਟ ਆ, ਬਾਹਰ ਕੱਢ ਕੇ ਤੁਹਾਨੂੰ ਵਿਖਾਉਣੇ ਆ। ਨਾਲੇ ਉੱਥੇ ਇੱਟਾਂ ਉੱਟਾਂ ਜਿਹੀਆਂ ਰੱਖਦੇ ਆ, ਠੀਕ ਹੈ ਜੀ। ਬਸ ਆਹ ਕੰਮ ਕਰਦੇ ਆ ਅੱਜ। ਤੇ ਦਾਣੇ ਦੂਣੇ ਓਕੇ ਰਿਪੋਰਟ ਆ, ਦਾਣੇ ਪਏ ਹੀ ਆ ਇਹਨਾਂ ਕੋਲੇ। ਤੇ ਇੱਧਰ ਆਂਡੇ ਤਾਂ ਨਹੀਂ ਲਾਹ ਤੇ ਥੱਲੇ ਤੁਸੀਂ, ਫਿਰ ਇਹਦੇ ਥੱਲੇ ਜੋੜਾ ਲਾਇਆ ਮੈਂ, ਆਂਡੇ ਲਾਹ ਤੇ 100% ਲੱਗਦਾ ਹੈ ਮੈਨੂੰ, ਚੈੱਕ ਕਰਨ ਦੋ। ਬਾਕੀ ਬਈ ਹਜੇ ਤਾਂ ਨਹੀਂ ਲਾਏ ਬਈ, ਪਰ ਆਪਾਂ ਆਹ ਬੰਦ ਕਰ ਦਿੰਦੇ ਹਾਂ। ਇੱਧਰ ਆਂਡੇ ਲਾਹ ਤੇ ਤਾਂ ਗਲਤ ਹੋ ਜਾਊਗਾ, ਠੀਕ ਹੈ ਜੀ। ਬਾਹਰ ਨਾ ਨਿਕਲ ਜਾਓ ਕੋਈ ਓਏ, ਇੱਥੇ ਬਹਿ ਜਾਓ ਚੁੱਪ ਕਰਕੇ, ਠੀਕ ਹੈ ਜੀ। ਤੇ ਇੱਧਰ ਆ ਵੀ ਆਂਡੇ ਉਂਡੇ ਲਾਹੁਣ ਵਾਲੀ ਆ, ਬਸ ਇੱਕ ਅੱਧੇ ਦਿਨ ਚ ਲਾਹ ਦੂਗੀ। ਕਿੰਨੇ ਦਿਨ ਹੋ ਗਏ ਐਂ ਬੈਠੀ ਨੂੰ ਇਹਨੇ। ਬੱਚੇ ਵੀ ਓਕੇ ਰਿਪੋਰਟ ਆ ਜੀ। ਤੇ ਇੱਧਰ Kabutar ਦੀ ਅੱਖ ਵੀ ਓਕੇ ਰਿਪੋਰਟ ਆ ਜੀ, ਅੱਗੇ ਨਾਲੋਂ ਸ਼ੁਕਰ ਆ ਮਾਲਕ ਦਾ, ਠੀਕ ਹੈ ਜੀ। ਬੱਚਾ ਕਿਵੇਂ ਟੇਢਾ ਜਿਹਾ ਹੋਇਆ ਪਿਆ, ਚੈੱਕ ਕਰੀਏ। ਫਿਲਹਾਲ ਅੱਖਾਂ ਖੁੱਲ੍ਹੀਆਂ ਜੀ ਬੱਚੇ ਦੀਆਂ ਜੀ, ਕਿਆ ਬਾਤਾਂ ਨੇ। ਤੇ ਬਸ ਹੁਣ ਬੱਚੇ ਨੂੰ ਜਾਲ 'ਚ ਪਾਈਏ, ਉਸ ਨੂੰ Kabutar ਨੂੰ, ਵੱਡੇ ਨੂੰ ਸੱਚ, ਬੱਚੇ ਨੂੰ ਕਿੱਧਰ ਪਾਉਣ ਲੱਗੇ ਸੀ, ਵੱਡੇ Kabutar ਨੂੰ ਜਾਲ 'ਚ ਪਾਈਏ, ਮਾੜੀ ਜਿਹੀ ਦਵਾਈ ਪਾਈਏ ਉਹਦੀ ਅੱਖ 'ਚ ਤੇ ਧੁੱਪੇ ਬਿਠਾਉਣੇ ਆ। ਤੇ ਇੱਧਰੋਂ ਉਹ ਬੱਚਾ ਜਿਹਾ ਬਾਹਰ ਕੱਢ ਕੇ ਉਡਾਉਣੇ ਆ ਜੀ, ਠੀਕ ਹੈ। 10 ਮਿੰਟ ਉੱਡ ਆਊਗਾ, ਹੋਰ ਉਹਨੇ ਕਿੰਨਾ ਕੁ ਚਿਰ ਉੱਡਣਾ। ਤੇ ਓਕੇ ਰਿਪੋਰਟ ਆ ਬਾਕੀ ਜੀ। ਤੇ ਦਾਣੇ ਦੂਣੇ ਵਾਲੇ ਭਾਂਡੇ ਆਪਾਂ ਬਾਹਰ ਕੱਢ ਕੇ ਸਾਫ਼ ਕਰਕੇ ਰੱਖਣੇ ਆ ਅੱਜ ਟਾਈਮ ਨਾਲ ਹੀ। ਤੇ ਕੰਮ ਹੋਰ ਵੀ ਬਹੁਤ ਕਰਨ ਵਾਲੇ ਪਏ ਅੱਜ, ਠੀਕ ਹੈ ਜੀ। ਤਾਂ ਕਰਕੇ ਬਸ ਕਰਦੇ ਹਾਂ ਜੀ ਹੌਲੀ ਹੌਲੀ। ਹਾਂਜੀ ਬਾਈ, ਤੇ ਉੱਧਰ ਜੋੜੀ ਜਾਲ 'ਚ ਪਾਤੀ ਜੀ, ਠੀਕ ਹੈ, ਟਿੱਬਲੀ ਬਾਈ ਵਾਲੀ ਤਾਂ ਧੁੱਪ ਲਵਾਉਣ ਵਾਸਤੇ, ਠੀਕ ਹੈ ਜੀ। Kabutar ਦੀ ਅੱਖ 'ਚ ਦਵਾਈ ਵੀ ਪਾਤੀ ਸੀ ਆਪਾਂ। ਤੇ ਇੱਧਰ ਆਹ ਬੱਚਾ ਜਿਹਾ ਕੱਢ ਲਿਆਂਦਾ, ਇਹਨੂੰ ਇੱਥੋਂ ਉਰਲਾ ਮਾਰ ਦਈਏ, ਠੀਕ ਹੈ ਜੀ। ਕੋਠੇ ਤੋਂ ਚੱਲ ਪੁੱਤ, ਬਹਿ ਗਿਆ, ਚੱਲਣਾ ਕਾਹਦਾ ਸੀ, ਇਹ ਥੱਲੇ ਚੱਲੂਗਾ ਜੀ। ਵਾਹ, ਚੱਲ ਪਿਆ, ਚੱਲ ਪਿਆ, ਚੱਲ ਪਿਆ, ਚੱਲ ਪਿਆ, ਚੱਲ ਪਿਆ, ਚੱਲ ਜਾਲ ਤੇ ਆਣ ਕੇ ਤਾਂ ਬਹਿ ਗਿਆ, ਇਹੀ ਗੱਲ ਬਹੁਤ ਹੈ, ਠੀਕ ਹੈ ਜੀ। ਕੱਲ੍ਹ ਵੀ ਆਪਾਂ ਬਾਹਰ ਕੱਢਿਆ ਸੀ ਇਹਨੂੰ, ਪਰਸੋਂ ਵੀ। ਚੱਲ ਮਾੜੀ ਮੋਟੀ ਧੁੱਪ ਜਿਹੀ ਲੱਗ ਜਾਂਦੀ ਆ, ਇੰਨੇ ਨਾਲ ਸੈੱਟ ਹੋ ਜਾਂਦਾ, ਠੀਕ ਹੈ ਬਈ। ਨਹੀਂ ਤਾਂ ਗਿਫਟ ਕਰ ਦਾਂਗੇ ਕਿਸੇ ਯਾਰ ਮਿੱਤਰ ਨੂੰ ਇੱਥੋਂ ਜਿਹੜਾ ਮੰਗਦਾ, ਢਾਣੀਆਂ ਵਾਲਾ ਮੁੰਡਾ, ਉਹਨੂੰ। ਜੇ ਨਾ ਉੱਡਿਆ ਇਹਨੂੰ 10-15 ਦਿਨ ਵੇਖਣਾ, ਠੀਕ ਹੈ ਬਈ, ਮੁੜ ਕੇ ਦੇ ਦਿਆਂਗੇ। ਤੇ ਨਾਲੇ ਕਹਿੰਦੇ ਹੋਰ Kabutar ਦੇ ਦਾਂਗੇ।
ਠੀਕ ਹੈ ਜੀ। ਮੰਗਦਾ ਮੁੰਡਾ ਵਾਹਵਾ ਚਿਰ ਹੋ ਗਿਆ ਉਹਨੂੰ, ਚਲੋ ਉਹਦਾ ਬਾਅਦ ਦੀਆਂ ਗੱਲਾਂ। ਹੁਣ ਚੱਲਦੇ ਆ ਥੱਲੇ, ਥੱਲੇ ਜਾ ਕੇ ਪੱਠੇ ਪੁੱਠੇ ਵੱਢੀਏ ਜੀ। ਟਾਈਮੋ ਟਾਈਮ ਅੱਜ ਘਰੇ ਕੋਈ ਨਹੀਂ ਤੇ ਤਾਂ ਕਰਕੇ ਆਪਾਂ ਨੂੰ ਸਾਰਾ ਕੰਮ ਕਰਨਾ ਪੈਣਾ, ਪੱਠੇ ਪੁੱਠੇ ਪਾਉਣੇ ਪੈਣੇ ਆ। ਤੇ ਕਬੂਤਰਾਂ ਵਾਲੇ ਪਾਸੇ ਮੈਂ ਤਾਲਾ ਲਾ ਜਾ ਤੇ ਬਸ ਜਾਲ 'ਚ ਉੱਥੇ ਹੀ ਪੱਠੇ, ਉਧਰੋਂ ਪੱਠੇ ਵੱਢਣੇ, ਉੱਥੇ ਕੁਤਰਨੇ, ਉੱਥੇ ਹੀ ਗਾਵਾਂ ਆਪਣੀਆਂ, ਸਿੱਧੀ ਨਿਗਾਹ ਸਟ੍ਰੇਟ ਵੱਜੂਗੀ, ਠੀਕ ਹੈ ਜੀ। ਤੇ ਬਾਕੀ ਓਕੇ ਦੀ ਰਿਪੋਰਟ ਹੈ ਜੀ। ਤੇ ਇਧਰ ਆਪਾਂ ਗੇਟ ਗੂਟ ਲਾ ਚੱਲੀਏ। ਹਾਂਜੀ ਬਈ, ਤੇ ਨਹਾ ਧੋ ਲਏ ਸੀਗੇ ਤੇ Kabootar ਲਾ ਦਈਏ ਪਿੰਜਰੇ ਚੋਂ, ਠੀਕ ਹੈ ਜੀ। ਖੁੱਡੇ 'ਚ ਛੱਡ ਦਈਏ, ਮੁੜ ਕੇ ਜਾਣਾ ਜੀ ਆਪਾਂ ਪਿੰਡ ਦੀ ਗੇੜੀ ਜੀ ਲਾ ਕੇ ਆਉਣੀ ਥੋੜੀ ਜੀ। ਗੇੜੀ ਵਾਲੇ ਕਿੱਥੇ ਬਈ ਆਪਾਂ, ਉਹ ਯਾਰ ਡਿੱਕ ਜਿਹਾ ਹੈਗਾ ਬਲੂਟੁੱਥ ਵਾਲਾ ਗਵਾਂਢੀਆਂ ਦੇ ਵਿਆਹ ਤੇ ਉਹਦਾ ਜੈਕ ਟੁੱਟਿਆ ਸੀਗਾ ਤੇ ਉਹ ਕਹਿੰਦੇ ਯਾਰ ਵੀ ਸਹੀ ਕਰਾ ਕੇ ਲਿਆ ਦੇ। ਮੈਂ ਚੱਲ ਬਈ ਲਿਆ ਦਿੰਦਾ, ਤੇ ਤਾਂ ਕਰਕੇ ਉਹ ਟਾਂਕਾ ਜੀ ਲਵਾ ਕੇ ਲਿਆਉਣਾ, ਬਲੂਟੁੱਥ ਵਾਲਾ ਹੈਗਾ ਆਪਣੇ ਵਾਲਾ, ਤੇ ਉਹਨਾਂ ਨੇ ਨੱਚਣਾ ਨੱਚਣਾ ਹੋਣਾ ਰਾਤ ਨੂੰ, ਤਾਂ ਕਰਕੇ। ਤੇ ਉਹ ਤਾਂ ਆਪਣੇ 10 ਮਿੰਟਾਂ ਦਾ ਕੰਮ ਆਣ ਕੇ ਕਬੂਤਰਾਂ ਨੂੰ ਦਾਣੇ ਪਾਣੀ ਪਾ ਦਾਂਗੇ। ਤੇ ਹੁਣ ਚੱਲਦੇ ਆ ਲਾ ਕੇ ਤਾੜਦਾ, ਫਿਰ ਸਾਈਕਲ 'ਤੇ ਹਵਾ ਭਰ ਕੇ ਤੇ ਚੱਲਦੇ ਆ ਜੀ ਪਿੰਡ ਨੂੰ। ਫਿਰ ਉੱਥੇ ਜਾ ਕੇ ਕਰਦੇ ਆ ਕੰਟੀਨਿਊ ਜੀ, ਕੰਟੀਨਿਊ। ਤੇ ਹੁਣ ਚੱਲੇ ਸੀ ਅਸੀਂ, ਕਿੱਥੇ ਚੱਲੇ ਆ? ਅਸੀਂ ਚੱਲੇ ਆ ਮਟੇਲੀ ਜੀ। ਹੋਰ ਜੈਵੀਰ ਜੀ ਕਿਵੇਂ ਹੋ?
ਵਧੀਆ ਬ్రో, ਵਧੀਆ ਵਧੀਆ।
ਤੇ ਅਸੀਂ ਵਾਲ ਬੂਲ ਕਟਾਉਣ ਚੱਲੇ ਸੀ, ਨਾਲੇ ਆਪਾਂ ਮਾੜਾ ਮੋਟਾ ਫੋਨ ਜਿਹਾ ਸਹੀ ਕਰਾ ਕੇ ਆਉਣਾ ਇੱਕ ਰਿਸ਼ਤੇਦਾਰਾਂ ਦਾ, ਤਾਂ ਕਰਕੇ ਪਲੈਟੀਨਾ ਕੱਢ ਲਿਆ ਜੀ। ਤੇ ਬਾ ਆਪਣੇ ਸ਼ਹਿਰ ਜਾ ਕੇ ਮਿਲਾਂਗੇ ਹੁਣ। 100 ਤੇ ਜਾਊ ਉੱਡਿਆ ਤਾਂ ਹੋਣਾ ਬਾਈ ਜੀ।
ਹੋਰ ਬਸ ਕਿਰਪਾ ਯਾਰ।
ਹੌਲੀ ਚੱਲੀ ਥੋੜਾ ਉਸਤਾਦ ਜੀ। ਤੇ ਬਾ Kabootar Kabutar ਆਣ ਕੇ ਵਿਖਾਵਾਂਗੇ ਜੀ, ਗੇਟ ਖੋਲਿਆ ਨਹੀਂ ਤੜਕੇ ਦਾ ਆਪਾਂ। ਹੁਣ ਉਹ ਆਂਦੀ ਬਾਈ ਦੀ ਕਟਿੰਗ ਕਰਾ ਲਈ ਤੇ ਇੱਧਰ ਉਸਤਾਦ ਜੀ ਮਾਰਨ ਲੱਗੇ ਆ ਛਾਲ।
ਫੇਰ ਲੋ ਫੋਨ ਲੈ।
ਮਾਰੋ ਜੀ, ਇਹ ਗੋਦੀ ਲਾਉਂਗੇ?
ਵੇਖਦਾ ਯਾਰ ਤੂੰ ਬਸ ਆਇਆ।
ਆਇਆ ਇੱਥੇ ਰੱਖ।
ਗਲਤੀ ਹੋ ਗਈ ਸੀ ਗੱਲ ਹੁੰਦੇ।
ਕਿੰਨਾ ਵਜਣਾ ਉਸਤਾਦ ਤੇਰੇ ਚ ਸਾਰਾ?
45 ਕਿਲੋ।
ਹੋਰ ਸੁਣਾ ਫਿਰ, ਹੈਲੋ ਕਰਦੇ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਬੁਲਾ ਦੇ Kabutar ਵੀਰ ਵਾਲਿਆਂ ਨੂੰ।
ਹੈਲੋ ਬਾਈ, ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਇੱਥੇ ਫੋਟੋ ਸ਼ੂਟ ਜਾ ਕਰਨ ਆਇਆ ਛੋਟਾ ਆ।
ਹੁਣ ਕੱਲ ਕਾਲਜ ਤੇ ਸਾਡਾ ਹੀ ਰਾਜ ਹੈ।
ਆ ਵਾ ਸਾਡਾ ਹੀ ਕਾਲਜ ਆ ਜੀ, ਜਿੱਥੇ ਵੜ ਜਾਈਏ ਸਾਡੀ ਥਾਂ, ਜਿੱਥੇ ਪੈਰ ਪੈ ਜੇ। ਸੁੱਜਲ ਰਾਤਰਾ ਲੱਖਾਂ ਕਰੋੜਾਂ ਦੀ ਥਾਂ ਬਣ ਗਈ ਇਹ ਬਈ। ਤੇ ਹੁਣ ਅਸੀਂ ਆ ਗਏ ਸੀਗੇ ਢਾਣੀ ਵਾਲੇ ਰਾਹ ਤੇ ਪੈ ਚੁੱਕੇ ਆ ਜੀ। ਤੇ ਆਹ ਦੇਖੋ ਸੜਕ ਤੋਂ ਸਿੱਧੀ ਆਪਣਾ ਕੋਠੀ ਨਿਸ਼ਾਨੀ ਆ ਜੇ ਸਾਡੇ ਰਾਹ ਨੂੰ ਜਾਣਾ ਤਾਂ। ਇੱਧਰ ਡਰਾਈਵਰ ਨੇ ਕਟਿੰਗ ਕੁਟਿੰਗ ਕਰਾ ਲਈ ਤੇ ਆਪਾਂ ਕਿਉਂ ਆਏ ਕਰਕੇ ਫੋਟੋ ਕੱਟ ਆ ਫੋਨ ਲੜਦੀ।
ਅੱਗੇ ਕਰ ਕੈਮਰਾਮੈਨ।
ਲਓ ਜੀ, ਹੁਣ ਦੇਖੋ ਜੀ ਆਵਾਜ਼ ਘੱਟ ਹੋਊਗੀ ਜੀ, ਕਿਉਂਕਿ ਬਾਈਕ ਖਰਾਬ ਆ ਫੋਨ ਦਾ। ਬਾਕੀ ਜੀ ਘਰੇ ਜਾ ਕੇ ਚੱਲਦੇ ਆ। ਕਟਿੰਗ ਦੇਖੋ ਚੁੱਭਦੀ ਆ, ਬਾਹਲਾ ਘੈਂਟ, ਬਾਹਲਾ ਹੱਥ ਵਾਈਡ ਐਂਗਲ ਚ ਵਿਖਾਉਣੇ ਆ ਬਾਈ ਜੀ। ਮਿਲਦੇ ਆ ਫਿਰ ਕੱਲ।
ਚਲੋ ਜ਼ਰੂਰ ਜ਼ਰੂਰ ਜ਼ਰੂਰ, ਹੋਰ ਕਦੇ ਮਿਲਾਂਗੇ।
ਕੋਈ ਆਡੀਅੰਸ ਨੂੰ ਕਹਿਣਾ ਚਾਹੁੰਦੇ ਹੋ?
ਬਸ ਆਡੀਅੰਸ
ਲੁੱਕ ਦੇਖੋ ਭਰਾ ਦੀ ਆਪਣੇ ਦੀ
ਇਦਾਂ ਹੈ ਵੀ ਬਸ ਫੋਲੋ ਸਪੋਰਟ ਕਰੇ ਰੱਖੋ ਭਰਾ ਨੂੰ।
ਹਾਂ, ਚਾਬੀ ਐ ਨੀ,
ਚਾਬੀ ਯਾਰ ਕੱਢ ਲਈ ਸੀ ਉਹਨਾਂ ਨੇ।
ਰਾਹ 'ਚ ਬੰਦੇ ਆਉਂਦੇ ਸੀ ਖੱਪੀ। ਤੇ ਬਾਈ ਜੀ ਅੱਗੇ ਜਿੰਮ 'ਚ ਜਾਣ ਦਾ ਤੁਹਾਡਾ ਕੀ ਗੋਲ ਹੈ, ਮੋਟਿਵ?
ਮੇਰਾ ਇੱਕ ਮੋਟਿਵ ਹੈ ਵੀ ਮੈਂ ਆਲ ਇੰਡੀਆ 'ਚ ਮੈਡਲ ਲਿਆਵਾਂ,
ਠੀਕ ਹੈ, ਤੇ ਆਪਦੀ
ਆਪਣੇ ਸਟੇਟ ਨੂੰ ਰਿਪਰੈਜ਼ੈਂਟ ਕਰਾਂ ਬਸ।
ਅੱਛਾ, ਆਪਦੀ ਗੇਮ 'ਚ ਕਿੰਨਾ ਕੁ ਮਤਲਬ ਆਪਦੇ ਲੈਵਲ ਤੇ ਜਿਵੇਂ ਕਬੂਤਰਬਾਜੀ 'ਚ ਮਤਲਬ ਹੈ ਜੀ ਸਟਾਰਟਿੰਗ ਆ ਤੁਹਾਡੀ ਕਿਵੇਂ ਹੈ?
ਅਸੀਂ ਵੀ ਬਿਗਨਰ ਹੈਗੇ ਹਾਂ।
ਬਿਗਨਰ। ਕਿੰਨਾ ਟਾਈਮ ਹੋ ਗਿਆ ਜਿੰਮ ਲਾਉਂਦੇ ਨੂੰ?
1.5 ਸਾਲ ਮੈਕਸਿਮਮ।
1.5 ਸਾਲ ਤੇ ਬੋਡੀ ਵਿਖਾਈ ਮਾੜੀ ਜੀ, ਪਰ ਕੋਟ ਪਾਇਆ ਫੇਰ ਕਦੇ ਨਜ਼ਰ ਲੱਗ ਜੋ, ਨਜ਼ਰਾਂ ਲੱਗ ਜਾਂਦੀਆਂ, ਮੇਨ ਗੱਲ ਤਾਂ ਇਹ ਆ।
ਨਜ਼ਰਾਂ ਲੱਗ ਜਾਂਦੀਆਂ ਭਰਾਵਾ, ਸਮਝਿਆ ਕਰੋ।
ਚਲੋ ਜੀ ਮਿਲਦੇ ਹਾਂ, ਓਕੇ ਜੀ।
ਚਲੋ ਮਿਲਦੇ ਹਾਂ। ਜ਼ਰੂਰ ਜ਼ਰੂਰ, ਓਕੇ।
ਉਧਰ ਮੋਟੇ ਇੱਧਰ ਗਰਮ ਪਾਣੀ ਤੇ ਉਧਰ ਕਣਕ ਲਿਆ ਕੇ ਰੱਖ ਲਈ। ਤੇ ਪਿੰਡੋਂ ਆਪਾਂ ਪੁੱਠੇ ਆ ਗਏ ਆ ਜੀ। ਪਿੰਡ ਥੋੜਾ ਜਿਹਾ ਕੰਮ ਗਏ ਸੀ, ਲੇਟ ਵਾਹਵਾ ਹੀ ਹੋ ਗਏ, ਹਨੇਰਾ ਹੋ ਚੁੱਕਿਆ ਤੇ ਹੁਣ ਆਏ ਆ ਪੁੱਠੇ। ਆ ਹੁਣ ਗੇਟ ਗੂਟ ਖੋਲ ਕੇ ਯਾਰ ਦਾਣੇ ਪਾਣੀ ਓਕੇ ਰਿਪੋਰਟ ਕਰਦੀ ਬਾਅਦ ਥੱਕੇ ਪਏ ਆ, ਲੱਤਾਂ ਬਹੁਤ ਦੁਖੀ ਜਾਂਦੀਆਂ। ਇੱਕ ਤਾਂ ਭੱਜੇ ਫਿਰੇ ਕੱਲ੍ਹ ਦੇ ਭੈਣ ਚੋ, ਲੱਤਾਂ ਦੁਖਣੀਆਂ ਹੀ ਆ। ਤੇ ਬਾਅਦ ਗੇਟ ਗੂਟ ਖੋਲ੍ਹ ਲਈ, ਸੌਰੀ ਗਾਲ ਨਿਕਲ ਗਈ ਸੀ ਉਹਦੇ ਲਈ। ਆ ਖੁੱਲ ਗਿਆ ਜੀ। ਹਜੇ ਵੀਡੀਓ ਵੀ ਅਪਲੋਡ ਕਰਨੀ ਹੈ ਸੱਚ, ਕੰਮ ਬੜੇ ਪਏ ਕਰਨ ਵਾਲੇ, ਅਪਲੋਡ ਕਰਕੇ ਬਹੁਤ ਕੰਮ ਪਏ ਆ ਬਈ ਹਜੇ ਬਹੁਤ ਕੰਮ। ਤੇ ਬਾਅਦ ਇੱਧਰ ਦਾਣੇ ਪਾਉਣੇ ਆ, ਪਾਣੀ ਪਾਉਣਾ, ਉਧਰ ਓਕੇ ਰਿਪੋਰਟ ਆ, ਉਧਰ ਵੀ ਦਾਣਾ ਪਾਣੀ ਤੇ ਬਾਕੀ ਓਕੇ ਆ ਸਾਰਾ। ਤੇ ਇੱਧਰ ਪਾਣੀ ਦਾਣੇ ਪਾਣੀ ਓਕੇ ਕਰਤੇ ਜੀ, ਇੱਧਰ ਵੀ ਪਾ ਤੇ ਦਾਣੇ, ਉੱਧਰ ਪਾ ਤੇ ਕਬੂਤਰਾਂ ਨੂੰ। ਆ ਪਾਣੀ ਪਾਉਣ ਵਾਲਾ ਰਹਿ ਗਿਆ ਜੀ, ਐਸ 'ਚ ਵੀ ਪਾਣੀ ਪਾਤਾ, ਵੇਖੋ ਫੁੱਲ ਭਰਤਾ ਜੀ ਵੇਖਦਾ ਹੁਣ। ਤੇ ਹੁਣ ਇਹਨੂੰ ਵੀ ਭਰ ਦਈਏ ਜੀ, ਡੱਟ ਦਈਏ ਉੱਤੋਂ ਤੱਕ। ਇਹ ਮੇਰਾ ਪਾਣੀ ਘਟ ਗਿਆ ਜੀ, ਪਾਣੀ ਘਟ ਗਿਆ, ਪਾਣੀ ਹੋਰ ਲੈ ਆਈਏ। ਚੱਲ ਪਾਣੀ ਘਟ ਗਿਆ ਤੇ ਲਿਆਣ ਕੇ ਪਾ ਕੇ ਬਸ ਫਿਰ ਓਕੇ ਰਿਪੋਰਟ ਹੈ। ਗੇਟ ਗੂਟ ਲਾ ਕੇ ਤੇ ਵਲੌਗ the and ਕਰਦੇ ਆ। ਠੀਕ ਹੈ ਜੀ। ਭਾਂਡੇ ਵੇਖੋ ਇੱਥੇ ਇਕੱਠੇ ਕੀਤੇ ਮੈਂ, ਸਾਰੇ ਲੈ ਜਾਂਦਾ ਚੱਕ ਕੇ। ਠੀਕ ਹੈ ਜੀ। ਤੇ ਇੱਧਰ ਆ ਦੇਖੋ ਦਾਣੇ ਪਾਤੇ ਆਪਾਂ ਤੇ ਉਧਰ ਬੱਚੇ ਓਕੇ ਰਿਪੋਰਟ ਹੈ ਜੀ। ਤੇ ਬਾਕੀ ਸੈੱਟ ਆ ਕੰਮ, ਅੱਗੇ ਕਰਦੇ ਕੰਟੀਨਿਊ। ਪਾਣੀ ਲੈ ਆਈਏ ਬਸ, ਆ ਲੀਟਰ ਭਰ ਲਿਆਉਣੇ। ਹਾਂਜੀ ਬਾਈ, ਤੇ ਇੱਧਰ ਲੈ ਆਂਦਾ ਜੀ ਪਾਣੀ ਠੰਡਾ, ਪਾ ਇਹਦੇ ਚ ਐਡ ਕਰ ਦਈਏ, ਗਰਮ ਵਾਲਾ ਸੀ ਉਹ ਤੇ ਉਧਰ ਵੀ ਗਰਮ ਸੀਗਾ, ਮਤਲਬ ਠੰਡਾ ਪਾਣੀ ਸੀ, ਉਹਦੇ ਵਿੱਚ ਗਰਮ ਲਿਆਣ ਕੇ ਪਾਤਾ ਸੀ। ਠੀਕ ਆ, ਓਕੇ ਰਿਪੋਰਟ ਹੋ ਗਿਆ ਜੀ। ਪਰ ਰੱਖ ਦਈਏ ਤੇ ਪਾਸੇ ਜਾ। ਇੱਧਰ ਆ ਬੈਠੀ ਜੀ ਕਾਲੀ ਆਪਣੀ, ਕਾਲੀ ਜੀ, ਕਾਲੀ ਚੀਨੀ ਕਬੂਤਰੀ, ਚਿੱਟੀਆਂ ਕਾਲੀ ਜੀ, ਆਏਂ ਬੈਠੀ ਰਹਿੰਦੀ ਨਾ ਇਹਨੇ ਆਂਡੇ ਲਾਉਣੇ ਨਾ ਕਰਨੇ। ਬੱਚੇ ਬੁੱਚੇ ਬੁਲਾਉਣ ਨੂੰ ਠੀਕ ਆ ਜੋੜੀਆਂ ਦੇ। ਜਦੋਂ ਅੱਗੇ ਇਹਨਾਂ ਨੇ ਆਂਡੇ ਲਾਤੇ ਤਾਂ ਲਾਉਣਗੀਆਂ, ਲਾਤੇ ਕੀ, ਜਦੋਂ ਅੱਗੇ ਆਂਡੇ ਲਾਏ ਤੇ ਇਹਨਾਂ ਦੇ ਆਂਡੇ ਇਹਨਾਂ ਜੋੜੀਆਂ ਥੱਲੇ ਆਪਾਂ ਕਰ ਲਾਂਗੇ ਤੇ ਇਹਨਾਂ ਦੇ ਹੋਰ ਧਰਾ ਲਾਂਗੇ। ਠੀਕ ਹੈ ਜੀ। ਅੱਗੇ ਬਾਬਾ ਐਂ ਕਰਨਾ ਸੀਗਾ, ਜਿਹੜੇ ਉਹ ਬੱਚੇ ਨਿਕਲੇ ਆ ਇਹਨਾਂ ਥੱਲੇ ਬੁਲਾਉਣੇ ਸੀ, ਪਰ ਇਹਨਾਂ 'ਚ ਕਿਸੇ ਨੇ ਆਂਡਾ ਨਹੀਂ ਲਾਇਆ ਸੀ ਉਦੋਂ। ਤੇ ਜਦੋਂ ਇੱਧਰ ਬੱਚੇ ਨਿਕਲੇ ਉਦੋਂ ਉੱਧਰੋਂ ਆਂਡਾ ਵੀ ਲਾ ਦਿੱਤਾ ਉੱਥੇ। ਠੀਕ ਹੈ ਜੀ। ਤੇ ਬਸ ਹੁਣ ਅੱਗੇ ਐਂ ਕਰਾਂਗੇ, ਕਬੂਤਰੀ ਨੇ ਆਂਡਾ ਉਂਡਾ ਲਾਤਾ ਜਾਂ ਇੱਕ ਕਬੂਤਰੀ ਹੋਰ ਲਾਉਣ ਵਾਲੀ ਆ। ਠੀਕ ਹੈ ਜੀ। ਤੇ ਉੱਧਰੋਂ ਇਹ ਨਿਕਲਣ ਵਾਲੇ ਬੱਚੇ ਇਹਨਾਂ ਦੇ ਵੀ ਉਹ ਆਂਡੇ ਉਂਡੇ ਲਾ ਲੈਣਗੇ ਉਹਨਾਂ ਨੂੰ, ਤੇ ਫਿਰ ਉਹ ਅੰਡੇ ਇਹਨਾਂ ਥੱਲੇ ਰੱਖ ਦਾਂਗੇ। ਠੀਕ ਹੈ ਜੀ। ਤੇ ਐਂ ਕਰਕੇ ਆਪਾਂ ਬੱਚੇ ਗਾਂਹ ਮਤਲਬ ਆਪਦੀ ਬਰੀਡਿੰਗ ਦਾ ਪ੍ਰੋਸੈਸਰ ਗਾਂਹ ਵਧਾ ਲਾਂਗੇ। ਠੀਕ ਆ ਬਾਈ। ਤੇ ਬਾਕੀ ਜੀ ਓਕੇ ਰਿਪੋਰਟ ਆ, ਮਿਲਦੇ ਆ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਬਲੌਗ ਦਾ ਕਰਦੇ ਐਂਡ ਜੀ। ਬਲੌਗ ਵਧੀਆ ਲੱਗਿਆ ਲਾਈਕ ਸ਼ੇਅਰ ਕਮੈਂਟ ਕਰ ਦਿਓ ਜੀ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।